ਸੋਸ਼ਲ ਮੀਡੀਆ ਤੇ ਇੱਕ Video ਵਾਇਰਲ ਹੋਈ ਆ, ਉਹਦੇ 'ਚ ਇੱਕ ਵਿਅਕਤੀ ਨੇ ਕਿਹਾ ਕਿ ਜਿਹੜਾ ਕਿ ਲੱਖਾ ਸਿਧਾਣਾ ਤੇ ਮੁੱਖ ਮੰਤਰੀ ਵੱਲੋਂ ਰਲ ਕੇ ਇੱਕ ਲੋਕ ਸਭਾ 24 ਦੀਆਂ ਜਿਹੜੀਆਂ ਵੋਟਾਂ ਆਉਣੀਆਂ, ਉਹਦੇ ਸਟੰਟ ਕੀਤਾ ਜਾ ਰਿਹਾ ਕਿ ਇੱਕ ਭਾਨੇ ਸਿੱਧੂ ਨੂੰ ਲੈ ਕੇ।
ਨਹੀਂ ਨਹੀਂ, ਇੱਦਾਂ ਦਾ ਕੋਈ ਲੋਕ ਸਭਾ ਦੀਆਂ ਚੋਣਾਂ ਨਾਲ ਇਹਦਾ ਕੋਈ ਸੰਬੰਧ ਨਹੀਂ ਹੈ। ਸੋ ਜਿਹੜੇ ਪਰਚੇ ਨੇ, ਉਹ ਵੀ ਜੇ ਕੋਈ ਗਲਤੀ ਕਰਦਾ ਉਹਦੇ 'ਤੇ ਪਰਚਾ ਹੁੰਦਾ, ਅਤੇ ਲੱਖੇ ਸਿਧਾਣੇ ਦਾ ਤਾਂ ਇਹਨਾਂ ਚੀਜ਼ਾਂ ਨਾਲ, ਲੱਖਾ ਸਿਧਾਣਾ ਜੀ ਵੋਟਾਂ 'ਚ ਪਹਿਲਾਂ ਖੜ੍ਹ ਕੇ ਦੇਖ ਚੁੱਕੇ ਨੇ, ਲੋਕਾਂ ਨੇ ਕਿੰਨਾ ਕੁ ਮਾਣ ਸਤਿਕਾਰ ਕਰਿਆ, ਉਹ ਵੋਟਾਂ ਦੇ ਵਿੱਚ ਤੁਸੀਂ ਆਪ ਸਭ ਨੇ ਦੇਖਿਆ। ਸੋ ਇਹਦੇ 'ਚ ਵੋਟਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਅਤੇ ਹਾਂ, ਕੁਛ ਚੀਜ਼ਾਂ ਜਦੋਂ ਡਿਪੈਂਡ ਹੋ ਜਾਂਦੀਆਂ ਨੇ, ਕੁਛ ਜਦੋਂ ਤੁਸੀਂ YouTube 'ਤੇ ਡਿਪੈਂਡ ਹੋ ਗਏ ਨਾ ਵੀ YouTube 'ਤੇ ਵਿਊ ਆਉਣਗੇ, ਕਮੈਂਟ ਲਾਈਕ ਆਉਣਗੇ, ਉਹ ਤੋਂ ਬਾਅਦ ਸਾਡਾ ਰੁਜ਼ਗਾਰ ਚੱਲੂਗਾ। ਜਦੋਂ ਤੁਸੀਂ ਇੱਦਾਂ ਦੀ ਸਿਆਸਤ ਵਿੱਚ ਫਸ ਗਏ ਤਾਂ ਉਹ ਵਿਊ ਲੈਣ ਦੇ ਚੱਕਰ 'ਚ ਤੁਸੀਂ ਕੁਛ ਵੀ ਅਨਾਪ ਸ਼ਨਾਪ ਬੋਲੋ, ਲੋਕਾਂ ਦੇ ਵਿਊ ਲਓ, ਕਮੈਂਟ ਲਓ, ਹਾਸੀ ਮਜ਼ਾਕ 'ਚ ਲਓ ਜਾਂ ਪਿਆਰ ਮੁਹੱਬਤ 'ਚ ਲਓ, ਚਾਹੇ ਗਾਲਾਂ ਦੇ ਰੂਪ 'ਚ ਲਓ। ਅੱਜ ਵੀ ਹੁਣ ਸਾਡੇ
ਜੇਕਰ ਗੱਲ ਕਰੀਏ ਮੁਲਾਜ਼ਮ ਵਰਗ ਹੋਵੇ ਤੇ ਮੁੱਖ ਮੰਤਰੀ ਸਾਹਿਬ ਵੱਲੋਂ ਕਿਹਾ ਗਿਆ ਸੀ ਜਦ ਸਾਡਾ ਰਾਜ ਆਊਗਾ ਤਾਂ ਲੋਕ ਸੜਕਾਂ ਤੇ ਨਹੀਂ ਹੋਣਗੇ, ਉਹਨਾਂ ਨੂੰ ਸਾਰੇ ਹੱਕ ਦਿੱਤੇ ਜਾਣਗੇ। ਨੌਜਵਾਨਾਂ ਵਿਦੇਸ਼ਾਂ ਨੂੰ ਜਾ ਰਹੇ ਨੇ, ਰੁਜ਼ਗਾਰ ਦੀ ਗੱਲ ਕਰਦੇ ਹਾਂ ਆਪਾਂ।
ਦੇਖੋ, ਰੁਜ਼ਗਾਰ ਦੀ ਗੱਲ ਤਾਂ ਸਾਫ਼ ਆ, ਸਾਡੇ ਕੋਲ ਤਾਂ ਅੰਕੜੇ ਨੇ ਕਿ 40,000 ਪਲੱਸ ਨੌਜਵਾਨਾਂ ਨੂੰ ਨੌਕਰੀਆਂ ਜਿਹੜੀਆਂ ਉਹ ਪੰਜਾਬ ਸਰਕਾਰ ਪਿਛਲੇ 20 ਮਹੀਨਿਆਂ 'ਚ ਦੇ ਚੁੱਕੀ ਹੈ। ਸਾਡੇ ਕੋਲ ਅੰਕੜੇ ਨੇ, ਕੱਲ੍ਹ ਹਾਕੀ ਖਿਡਾਰੀਆਂ ਨੂੰ ਅਤੇ ਸਾਡੇ ਕ੍ਰਿਕਟ ਵਾਲੇ ਨੌਜਵਾਨਾਂ ਨੂੰ PCS level ਦੀਆਂ ਨੌਕਰੀਆਂ ਦੇ ਕੇ ਨਿਵਾਜਿਆ ਗਿਆ। ਅਤੇ ਅੱਗੇ ਵੀ ਸਰਕਾਰ ਨੇ ਖੇਡ ਨੀਤੀ ਬਣਾਈ ਆ, ਨੈਸ਼ਨਲ ਗੇਮਾਂ 'ਚ, ਇੰਟਰਨੈਸ਼ਨਲ ਗੇਮਾਂ 'ਚ ਕੋਈ ਵੀ ਖਿਡਾਰੀ ਗੋਲਡ ਮੈਡਲ ਲੈ ਕੇ ਆਊਗਾ ਜਾਂ ਚਾਂਦੀ ਦਾ ਜਾਂ ਬ੍ਰੌਂਜ਼ ਮੈਡਲ ਲੈ ਕੇ ਆਊਗਾ, ਉਹਨੂੰ ਬਣਦਾ ਮਾਣ ਸਤਿਕਾਰ ਪੈਸੇ ਦੇ ਨਗਦ ਇਨਾਮਾਂ ਦੇ ਨਾਲ ਨਾਲ ਸਰਕਾਰੀ ਨੌਕਰੀਆਂ ਦੇ ਕੇ ਨਿਵਾਜਿਆ ਜਾਊਗਾ। ਹੁਣ ਜ਼ਿੰਮੇਵਾਰੀ ਬਣਦੀ ਹੈ ਸਾਡੇ ਨੌਜਵਾਨਾਂ ਦੀ ਕਿ ਉਹ ਖੇਡਾਂ 'ਚ ਪੰਜਾਬ ਦਾ ਨਾਮ ਰੌਸ਼ਨ ਕਰਨ ਅਤੇ ਪੰਜਾਬ ਸਰਕਾਰ ਇਹਨਾਂ ਨੂੰ ਨੌਕਰੀਆਂ ਦੇ ਕੇ ਨਿਵਾਜੂਗੀ। ਇਹ ਜ਼ਿੰਮੇਵਾਰੀ ਹੈ ਪੰਜਾਬ ਸਰਕਾਰ ਦੀ ਅਤੇ ਆਪਣੇ ਪਰਿਵਾਰਾਂ ਦਾ, ਆਪਣੇ ਪਿੰਡਾਂ ਦਾ, ਆਪਣੇ ਸ਼ਹਿਰਾਂ ਦਾ ਨਾਮ ਰੌਸ਼ਨ ਕਰਨ। ਬੇਨਤੀ ਕਰਦੇ ਹਾਂ ਨੌਜਵਾਨਾਂ ਨੂੰ ਕਿ ਉਹ ਫੋਕੀਆਂ ਚਾਲਾਂ ਯੂਟਿਊਬਰਾਂ ਦੇ ਚੱਕਰਾਂ 'ਚ ਨਾ ਪੈ ਕੇ ਆਪਣੀ ਭਵਿੱਖ ਦੀ ਫਿਕਰ ਕਰਨ ਅਤੇ ਪੰਜਾਬ ਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਣ ਲਈ ਆਪਣਾ ਬਣਦਾ ਯੋਗਦਾਨ ਪਾਉਣ।